ਹੈਲੋ ਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਚੁੱਕਿਆ 5:15 ਸਵੇਰ ਦੇ। ਤੇ ਮੈਂ ਇੱਧਰ ਰੱਖੀ ਹੈ ਚਾਹ, ਚਾਹ ਰੱਖੀ ਹੈ, ਚਾਹ ਉਬਲ ਚੁੱਕੀ ਹੈ, ਦੁੱਧ ਪਾਉਣਾ ਇਹਦੇ ਵਿੱਚ। ਤੇ ਮੈਂ ਉੱਠ ਗਈ ਸੀ ਤੇ ਰਾਤ ਦਾ ਮੌਸਮ ਬਹੁਤ ਖਰਾਬ ਹੋਇਆ ਪਿਆ, ਤੁਹਾਨੂੰ ਦਿਖਾਉਂਦੀ। ਦੇਖੋ, ਬੱਦਲਵਾਈ ਹੋਈ ਪਈ ਆ, ਰਾਤ ਮੀਂਹ ਬਹੁਤ ਜ਼ਿਆਦਾ ਆਇਆ। ਇੱਧਰ ਸਾਰੇ ਸੁੱਤੇ ਪਏ। ਬਸ ਮੈਂ ਚਾਹ ਬਣਾ ਕੇ ਇਹਨਾਂ ਨੂੰ ਉਠਾਉਂਗੀ, ਉੱਠ ਜਾਣਗੇ। ਨਹੀਂ ਤੇ ਸੁਨੇਹਾ ਨੇ ਵੀ ਜਾਣਾ, ਰਿਸ਼ੂ ਨੇ ਵੀ ਜਾਣਾ ਸੈਂਟਰ 'ਚ। ਤੇ ਅੱਜ ਹੈਗਾ ਸੰਗਰਾਂਦ ਦਾ ਦਿਹਾੜਾ ਤੇ ਸਾਉਣ ਦਾ ਮਹੀਨਾ ਚੜ੍ਹ ਗਿਆ ਅੱਜ। ਕਈ ਤਾਂ ਜੀ ਸਾਉਣ ਪੁੰਨਿਆ ਦੇ ਹਿਸਾਬ ਤੇ ਹਨਾ ਵਰਤ ਰੱਖਦੇ, ਪੁੰਨਿਆ 10 ਨੂੰ, 11 ਨੂੰ ਸਾਉਣ ਚੜ੍ਹ ਗਿਆ ਵੈਸੇ ਤਾਂ। ਤੇ ਕਈ ਸੰਗਰਾਂਦ ਦੇ ਹਿਸਾਬ ਤੇ ਸਾਉਣ, ਵੀ ਸਾਉਣ ਚੜ੍ਹਦਾ ਉਦੋਂ ਹਨਾ ਵਰਤ ਰੱਖਣਗੇ। ਤੇ ਵੈਸੇ ਤਾਂ ਪੁੰਨਿਆ ਦੇ ਹਿਸਾਬ ਤੇ ਹੁੰਦੇ ਆ ਇਹ। ਤੇ ਚਾਰ ਵਰਤ ਆਏ ਆ ਐਤਕੀ ਸਾਉਣ ਦੇ ਵਿੱਚ, ਚਾਰ ਵਰਤ ਆਏ ਆ ਤੇ 4 ਤਰੀਕ ਤੱਕ ਵਰਤ ਹੈ ਇਹ। 14 ਤੋਂ ਸ਼ੁਰੂ ਹੋਈ ਸੀ, ਪਹਿਲਾ ਸੋਮਵਾਰ ਦਾ 14 ਤਰੀਕ ਦਾ ਸੀ ਸੋਮਵਾਰ, ਤੇ ਵਰਤ ਰੱਖਣੇ ਸੀ। ਤੇ ਚਲੋ ਜੀ, ਸੰਗਰਾਂਦ ਦਾ ਦਿਹਾੜਾ ਵਧੀਆ ਹਨਾ, ਮਹੀਨਾ ਚੜ੍ਹਿਆ ਅੱਜ ਤੇ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਸਭ ਦੇ ਕਾਰਜ ਸਿੱਧ ਹੋਣ। ਤੇ ਜੋ ਜੋ ਅਰਦਾਸਾਂ ਕੀਤੀਆਂ ਹੁੰਦੀਆਂ ਬੰਦੇ ਨੇ ਤੇ ਸਾਰੀਆਂ ਪੂਰੀਆਂ ਹੋਣ। ਤੇ ਬਸ ਜੀ ਹੁਣ ਮੈਂ ਚਾਹ ਧਰੀ ਹੋਈ ਆ ਤੇ ਬਸ ਉਠਾਉਂਦੀ ਆ ਉਹਨਾਂ ਨੂੰ, ਚਾਹ ਚੂਹ ਪੀਣਗੇ ਤੇ ਫਿਰ ਮੈਂ ਪਾਣੀ ਵਗੈਰਾ ਵੀ ਭਰਦੀ ਹਾਂ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਚਲੀ ਜਾਵੇ ਲਾਈਟ, ਹੈ ਨਾ। ਰਾਤ ਵੀ ਬਹੁਤ ਤੰਗ ਕੀਤਾ ਲਾਈਟ ਨੇ। ਠੰਡਾ ਸੀ ਮੌਸਮ ਇੰਨੀ ਹੈ ਨਾ, ਕੂਲਰ ਦੀ ਲੋੜ ਨਹੀਂ ਪਈ, ਪੱਖੇ ਨਾਲ ਹੀ ਸਰ ਗਿਆ ਸੀ। ਕੂਲਰ ਲਾ ਕੇ ਰੱਖਤਾ ਸੀ, ਮੈਂ ਕਿਹਾ ਆਊਗੀ ਤਾਂ ਚੱਲ ਪਊ, ਨਹੀਂ ਤਾਂ ਆ ਗਈ ਸੀ। ਐਂ ਨਹੀਂ ਪਤਾ ਕਿੰਨੇ ਵਜੇ ਆਈ, ਕਿੰਨੇ ਵਜੇ ਨਹੀਂ ਆਈ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ ਸੋਹਣੇ ਸੋਹਣੇ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਫੁੱਲ ਦੇਖੇ ਤੇ ਪਤਾ ਲੱਗਦਾ ਵੀ ਕੀ ਆਪਾਂ ਹਨਾ ਵੀਡੀਓ ਦੇ ਵਿੱਚ ਦੱਸਿਆ, ਕੀ ਆਪਾਂ ਕਹਿਣਾ ਚਾਹੁੰਦੇ ਆ। ਤੇ ਠੀਕ ਹੈ ਜੀ, ਮਿਲਦੇ ਹਾਂ ਬਾਅਦ ਦੇ ਵਿੱਚ। ਤੇ ਇੱਥੇ ਮੈਂ ਆ ਗਈ ਸੀ ਕੱਪੜੇ ਧੋਣ ਤੇ ਕੱਪੜੇ ਮੈਂ ਹਨਾ ਮਸ਼ੀਨ ਦੇ ਵਿੱਚ ਪਾਣੀ ਪਾਉਣ ਲੱਗੀ ਸੀ। ਮੈਂ ਕਿਹਾ ਚੱਲ ਵੀ ਪਾਣੀ ਪਾ ਦਈਏ ਮਸ਼ੀਨ ਦੇ ਵਿੱਚ, ਤੇ ਮੋਟਰ ਚੱਲਦੀ ਸੀ ਤੇ ਹਨਾ ਫਿਰ ਮੈਂ ਪੀਣ ਵਾਲਾ ਪਾਣੀ ਪੂਣੀ ਭਰ ਕੇ ਤੇ ਮਸ਼ੀਨ 'ਚ ਵੀ ਮੈਂ ਪਾਣੀ ਪਾ ਲਿਆ। ਮੈਂ ਕਿਹਾ ਚੱਲ ਲਾਈਟ ਦਾ ਪਤਾ ਨਹੀਂ, ਵੀ ਕੱਪੜੇ ਧੋ ਲਈਏ, ਕਿਉਂਕਿ ਮੀਂਹ ਕਣੀ ਦੀ ਰੁੱਤ ਹੈ ਤੇ ਲਾਈਟ ਫਿਰ ਜਾ ਵੜਦੀ ਜਦੋਂ ਬਹੁਤ ਔਖਾ ਹੋ ਜਾਂਦਾ। ਤੇ ਮੈਂ ਕਿਹਾ ਚੱਲ ਇੱਕ ਵਾਰ ਧੋਤੇ ਜਾਣ, ਡਰੈਰ ਹੋ ਜਾਣ, ਤੇ ਫਿਰ ਜੇ ਮੀਂਹ ਬਾਹਰ ਪਾ ਦਾਂਗੇ ਕੇਰਾਂ ਤਾਰ 'ਤੇ, ਤੇ ਜੇ ਮੀਂਹ ਆਇਆ ਤਾਂ ਫਿਰ ਆਪਾਂ ਅੰਦਰ ਪਾ ਦਾਂਗੇ, ਚੱਲ ਸੁੱਕੀ ਜਾਣਗੇ। ਤਾਂ ਕਰਕੇ ਫਿਰ ਬਸ ਮੈਂ ਮਸ਼ੀਨ 'ਚ ਪਾਣੀ ਪਾਉਣ ਲੱਗ ਗਈ ਸੀ। ਤੇ ਇਹ ਪੈਪ ਨਾ ਮੈਂ ਲੈ ਕੇ ਤਾਂ ਆਈ ਸੀ, ਪਰ ਥੋੜ੍ਹੀ ਜਿਹੀ ਛੋਟੀ ਰਹਿ ਗਈ। ਤੇ ਬਸ ਬਾਕੀ ਹੈ ਨਾ ਖਿੱਚ ਕੇ ਜੇ ਪੈ ਜਾਂਦੇ ਆ ਪਾਣੀ ਪੈਪ ਨਾਲ, ਤੇ ਪੈਪ ਖਿੱਚ ਕੇ ਜੇ ਫਿਰ ਪਾ ਲੈਂਦੇ ਹੁੰਦੇ। ਤੇ ਬਸ ਫਿਰ ਮੈਂ ਇੱਥੇ ਹੁਣ ਕੱਪੜੇ ਪਾ ਦੂੰਗੀ ਮਸ਼ੀਨ ਦੇ ਵਿੱਚ ਜਿਹੜੇ ਧੋਣੇ ਆ। ਤੇ ਬਾਕੀ ਮੈਂ ਹੁਣ ਇਹਦੇ ਵਿੱਚ ਹੈ ਨਾ ਸਰਫ ਸਰਫ ਪਾਉਂਗੀ ਤੇ ਪਲੱਗ ਲਾ ਕੇ ਤੇ ਪਾਣੀ ਆਪਾਂ ਪਾ ਲਿਆ ਜਿੰਨੀ ਕੁ ਆਪਾਂ ਨੂੰ ਲੋੜ ਸੀ। ਤੇ ਥੋੜ੍ਹੇ ਜਿਹੇ ਸੀ ਕੱਪੜੇ ਤਾਂ ਵੀ ਹੈਗੇ ਸੀ ਊਂ ਤਾਂ, ਮੰਮੀ ਦੇ ਤਿੰਨ ਸੂਟ ਸੀ ਮੇਰੀ ਦੇ ਤੇ ਦੋ ਤਿੰਨ ਸੂਟ ਮੇਰੇ ਸੀ, ਦੋ ਦੋ ਜਵਾਕਾਂ ਦੇ ਸੀ। ਤੇ ਫਿਰ ਵੀ ਕਾਫੀ ਹੋਈ ਜਾਂਦੇ, ਜਦੋਂ ਆਪਾਂ ਨੂੰ ਲੱਗਦੇ ਤਾਂ ਥੋੜ੍ਹੇ ਜਿਹੇ ਪਏ, ਜਦੋਂ ਆਪਾਂ ਧੋਂਦੇ ਹਾਂ ਉਦੋਂ ਪਤਾ ਲੱਗਦਾ ਵੀ ਵਾਹਵਾ ਕੱਪੜੇ। ਤੇ ਬਸ ਫਿਰ ਮੈਂ ਇੱਥੇ ਸਰਫ ਪਾ ਕੇ ਤੇ ਫਿਰ ਆ ਗਈ ਸੀ ਇੱਥੇ, ਤੇ ਇੱਥੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ, ਅੰਦਰ ਲਾਤਾ ਸੀ ਇਹਨੇ ਝਾੜੂ ਤੇ ਬਾਹਰ ਲੱਗੀ ਸੀ ਲਾਉਣ। ਤੇ ਇੱਥੇ ਨਾ ਮੈਂ ਤੇਲ ਵਾਲੀ ਸ਼ੀਸ਼ੀ ਲੈ ਕੇ ਆਈ ਸੀ, ਸਰ੍ਹੋਂ ਦਾ ਤੇਲ ਪਾ ਕੇ ਰੱਖਦੇ ਸੀ ਵੀ ਵਾਸ਼ਰੂਮ 'ਚ, ਤੇ ਇਹਦਾ ਨਾ ਢੱਕਣ ਨਹੀਂ ਖੁੱਲ੍ਹੀ ਜਾਂਦਾ ਸੀ ਮੈਥੋਂ, ਤੇ ਫਿਰ ਮੈਂ ਖੋਲ੍ਹਣ ਦੀ ਕੋਸ਼ਿਸ਼ ਕਰਦੀ ਸੀ, ਮੰਮੀ ਨੇ ਖੋਲ੍ਹਿਆ, ਮੰਮੀ ਤੋਂ ਵੀ ਨਹੀਂ ਖੁੱਲ੍ਹਿਆ, ਪਲਾਸ ਨਾਲ ਵੀ ਖਿੱਚਿਆ ਸੀ ਤੇ ਖੁੱਲ੍ਹਿਆ ਨਹੀਂ ਸਾਥੋਂ। ਤੇ ਫਿਰ ਮੈਂ ਕਿਹਾ ਚੱਲ ਵੀ ਰੱਖ ਦਿੰਦੇ ਹਾਂ, ਹੋਰ ਸ਼ੀਸ਼ੀ 'ਚ ਪਾ ਲੈਂਦੇ ਹਾਂ ਤੇਲ, ਤੇ ਅੰਦਰ ਪੋਚੇ ਪੋਚੇ ਲਾਤੇ ਸੀ ਸੁਨੇਹਾ ਨੇ। ਤੇ ਫਿਰ ਮੈਂ ਇੱਥੇ ਆ ਗਈ ਸੀ, ਚਟਨੀ ਕੁੱਟਣੀ ਸੀ, ਮੈਂ ਕਿਹਾ ਚੱਲ ਬਾਹਰ ਹੀ ਰੱਖ ਲੈਂਦੇ ਹਾਂ ਕੁੰਡਾ ਸੋਟਾ, ਤੇ ਬਾਹਰ ਹਵਾ ਵਧੀਆ ਚੱਲਦੀ ਸੀ ਠੰਡੀ ਠੰਡੀ, ਤੇ ਅੰਦਰ ਤਾਂ ਗਰਮੀ ਬਹੁਤ ਸੀ।
ਤੇ ਊਂ ਤਾਂ ਮੌਸਮ ਠੰਡਾ ਹੀ ਸੀ ਤੇ ਫਿਰ ਮੈਂ ਕਿਹਾ ਚੱਲ ਬਾਹਰ ਹਵਾ ਵਧੀਆ ਚੱਲੀ ਜਾਂਦੀ ਸੀ ਤੇ ਮੈਂ ਕਿਹਾ ਚੱਲ ਬਾਹਰ ਚਟਣੀ ਕੁੱਟ ਲੈਂਦੇ ਹਾਂ। ਤੇ ਬਸ ਫਿਰ ਮੈਂ ਇੱਥੇ ਕੁੰਡਾ ਤੇ ਘੋਟਣਾ ਲਈ, ਮਿਰਚਾਂ ਚੱਕ ਲਈ, ਨੂਣਦਾਨੀ ਲੈ ਆਈ, ਜਿਹੜੀ ਜਿਹੜੀ ਦੀ ਮੈਨੂੰ ਚੀਜ਼ ਦੀ ਜ਼ਰੂਰਤ ਸੀ ਮੈਂ ਲੈ ਆਈ। ਤੇ ਇੱਥੇ ਪਿਆਜ਼ ਧੋਣ ਵਾਸਤੇ ਮੈਂ ਪਾਣੀ ਲੈ ਆਈ। ਤੇ ਬਸ ਇੱਥੇ ਫਿਰ ਮੈਂ ਮਿਰਚਾਂ ਦੇਖਦੀ ਸੀ, ਮੈਂ ਕਿਹਾ ਮਿਰਚਾਂ ਪਾ ਦਈਏ। ਤੇ ਮੈਂ ਲਾਲ ਮਿਰਚਾਂ ਦੇਖਦੀ ਸੀ, ਲਾਲ ਮਿਰਚਾਂ ਹੈ ਨਹੀਂ ਸੀ ਤੇ ਹਰੀਆਂ ਹੀ ਸੀ। ਮੈਂ ਕਿਹਾ ਚੱਲ ਹਰੀਆਂ ਮਿਰਚਾਂ ਦੀ ਬਣਾ ਲੈਂਦੀ ਹਾਂ। ਫਿਰ ਮੈਂ ਡੰਡੀਆਂ ਕੱਟ ਕੇ ਬਸ ਕੁੰਡੇ ਦੇ ਵਿੱਚ ਪਾ ਦੂੰਗੀ ਹਰੀਆਂ ਮਿਰਚਾਂ। ਤੇ ਬਸ ਹਰੀਆਂ ਮਿਰਚਾਂ ਪਾ ਕੇ ਫਿਰ ਆਪਾਂ ਪਿਆਜ਼ ਪੂਜ ਪਾ ਲਾਂਗੇ ਵਿੱਚ। ਤੇ ਬਸ ਹੁਣ ਹਰੀਆਂ ਮਿਰਚਾਂ ਪਾ ਕੇ ਹਰੀਆਂ ਮਿਰਚਾਂ ਨੂੰ ਕੁੱਟ ਲੂੰਗੀ ਪਹਿਲਾਂ। ਮੈਂ ਲੱਗ ਗਈ ਸੀ ਚਟਨੀ ਕੁੱਟਣ ਤੇ ਮੈਂ ਹਰੀਆਂ ਮਿਰਚਾਂ ਪਾ ਕੇ ਕੁੱਟ ਲਈਆਂ, ਫਿਰ ਪਿਆਜ਼ ਕੁੱਟ ਲਏ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਕੇ ਆਪਾਂ ਹੈ ਨਾ ਜਦੋਂ ਬਰੀਕ ਹੋ ਜਾਣਗੇ, ਜਮਾਂ ਪੱਤ ਮਰ ਜਾਣਗੇ ਮਿਰਚਾਂ ਤੇ ਪਿਆਜ਼ਾਂ ਦੇ, ਤੇ ਬਸ ਫਿਰ ਆਪਾਂ ਇਹਦੇ ਵਿੱਚ ਨੂਣ ਪਾ ਦਾਂਗੇ। ਮੈਂ ਪੁਦੀਨਾ ਵੀ ਪਾਉਣਾ ਸੀ ਪਰ ਪੁਦੀਨਾ ਮੈਂ ਲਿਆਈ ਨਹੀਂ ਤੋੜ ਕੇ। ਤੇ ਬਸ ਫਿਰ ਮੈਂ ਇੱਥੇ ਚਟਨੀ ਬਣਾ ਕੇ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਕੱਪੜੇ ਸੁੱਕਣੇ ਪਾਉਣ। ਤੇ ਹਵਾ ਜੀ ਦੇਖੋ ਕਿੰਨੀ ਵਧੀਆ ਚੱਲੀ ਜਾਂਦੀ, ਠੰਡੀ ਠੰਡੀ ਹਵਾ। ਤੇ ਮੌਸਮ ਵਧੀਆ ਹੋਇਆ ਪਿਆ ਹੁਣ ਤਾਂ, ਤੇ 3-4 ਦਿਨ ਹੋ ਗਏ ਠੰਡਾ ਹੀ ਹੈ ਮੌਸਮ ਤੇ ਮੀਂਹ ਰੋਜ਼ ਹੀ ਆ ਜਾਂਦਾ ਡੇਲੀ ਬਸ ਹੈ ਨਾ, ਕਦੇ ਦਿਨੇ ਆ ਗਿਆ ਕਦੇ ਰਾਤ ਨੂੰ। ਤੇ ਰਾਤ ਸਾਡੇ ਬਹੁਤ ਮੀਂਹ ਆਇਆ ਤੇ ਬਸ ਕੱਲ੍ਹ ਦਿਨੇ ਤਾਂ ਪਿਆ ਨਹੀਂ ਤੇ ਰਾਤ ਨੂੰ ਵਾਹਵਾ ਆ ਗਿਆ, 8:30 9 ਵਜੇ ਦਾ ਟਾਈਮ ਸੀ ਰਾਤ ਦਾ। ਤੇ ਬਸ ਫਿਰ ਮੈਂ ਇੱਥੇ ਪਹਿਲਾਂ ਮੈਂ ਕਿਹਾ ਅੰਦਰ ਹੀ ਪਾ ਦਿੰਦੇ ਵੀ ਬੱਦਲ ਜੇ ਉੱਤੇ ਫਿਰਦੇ ਤੁਰੇ, ਤੇ ਮੰਮੀ ਕਹਿੰਦੀ ਨਹੀਂ ਵੀ ਇੱਥੇ ਪਾ ਦੇ, ਹਵਾ ਜਿਹੀ ਨਾਲ ਸੁੱਕ ਜਾਣਗੇ, ਜੇ ਮੀਂਹ ਆਇਆ ਤਾਂ ਅੰਦਰ ਪਾ ਦਾਂਗੇ। ਮੈਂ ਕਿਹਾ ਚੱਲ ਠੀਕ ਹੈ। ਤੇ ਬਸ ਫਿਰ ਮੈਂ ਇੱਥੇ ਕੱਪੜੇ ਲੱਗ ਗਈ ਸੀ ਪਾਉਣ ਸੁੱਕਣੇ ਤੇ ਮੈਂ ਕਿਹਾ ਚੱਲ ਪਾ ਦਾਂ। ਤੇ ਰੋਟੀ ਹੈ ਨਾ ਮੈਂ ਹਜੇ ਮੰਮੀ ਨੇ ਰੋਟੀ ਬਣਾ ਲਈ ਸੀ ਤੇ ਮੈਂ ਖਾਣੀ ਸੀ, ਮੰਮੀ ਨੇ ਖਾਣੀ ਸੀ, ਸੁਨੇਹਾ ਨੇ, ਰਿਸ਼ੂ ਖਾ ਕੇ ਚਲਿਆ ਗਿਆ ਸੀ। ਤੇ ਬਸ ਫਿਰ ਮੈਂ ਲੱਗ ਗਈ ਸੀ ਇੱਥੇ ਕੱਪੜੇ ਸੁੱਕਣੇ ਪਾਉਣ ਤੇ ਸੁੱਕਣੇ ਪਾ ਕੇ ਤੇ ਬਸ ਫਿਰ ਮੈਂ ਇਹਨਾਂ 'ਤੇ ਚੁਟਕਣੀਆਂ ਲਾ ਦੂੰਗੀ ਕੱਪੜਿਆਂ ਵਾਲੀਆਂ, ਕਿਉਂਕਿ ਹਵਾ ਬਹੁਤ ਚੱਲਦੀ ਸੀ, ਮੈਂ ਕਿਹਾ ਡਿੱਗਣਗੇ ਨਾ ਉੱਡ ਜਾਣਗੇ ਨਹੀਂ ਤਾਂ ਹਵਾ 'ਚ। ਤੇ ਫਿਰ ਮੈਂ ਤਾਂ ਕਰਕੇ ਬਸ ਚੁਟਕਣੀਆਂ ਲਾ ਦੂੰਗੀ ਕੱਪੜਿਆਂ ਦੇ ਉੱਪਰ। ਤੇ ਇੱਥੇ ਫਿਰ ਮੈਂ ਆ ਗਈ ਸੀ ਭਾਂਡੇ ਧੋਣ ਵਾਸਤੇ। ਭਾਂਡੇ ਥੋੜ੍ਹੇ ਜਿਹੇ ਸੀ ਬਸ, ਬਾਕੀ ਤਾਂ ਮੰਮੀ ਨੇ ਮਾਂਜਤੇ ਸੀ। ਤੇ ਬਸ ਮੇਰੇ ਰੋਟੀ ਵਾਲੇ ਸੀ, ਚਾਹ ਵਾਲੇ ਸੀ, ਤੇ ਮੈਂ ਕਿਹਾ ਚੱਲ ਮੈਂ ਮਾਂਜਦਾ ਨਾਲ ਦੀ ਨਾਲ ਹੀ। ਤੇ ਬਸ ਇਹਨਾਂ ਨੂੰ ਮੈਂ ਸਾਫ਼ ਕਰਕੇ ਤੇ ਕਲੀਨ ਹੋ ਜਾਣਗੇ ਇਹ ਵੀ ਭਾਂਡੇ। ਤੇ ਬਸ ਫਿਰ ਮੈਂ ਸਿੰਕ ਸੁੰਕ ਧੋ ਦੂੰਗੀ ਇਹਨਾਂ ਨੂੰ ਚੰਗੀ ਤਰ੍ਹਾਂ। ਸਿੰਕ ਨੂੰ ਮੈਂ ਸਾਬਣ ਦੇ ਨਾਲ, ਸਕਰੱਬਰ ਨਾਲ ਧੋ ਕੇ ਚੰਗੀ ਤਰ੍ਹਾਂ, ਤੇ ਬਸ ਫਿਰ ਆਪਾਂ ਇਹਦੇ ਵਿੱਚ ਪਾਣੀ ਡੋਲ੍ਹ ਕੇ ਧੋ ਦਾਂਗੇ ਚੰਗੀ ਤਰ੍ਹਾਂ, ਵਾਸ਼ ਕਰ ਦਾਂਗੇ ਇਹਨੂੰ।
ਤੇ ਸਿੰਕ ਸਾਫ਼ ਹੀ ਹੁੰਦੇ ਆ ਊਂ ਤਾਂ, ਤੇ ਪਰ ਮੇਰੀ ਆਦਤ ਹੈ ਨਾ, ਮੈਂ ਜਦੋਂ ਵੀ ਭਾਂਡੇ ਧੋਂਦੀ ਹਾਂ, ਮਾਂਜਦੀ ਹਾਂ, ਤੇ ਮੈਂ ਸਿੰਕਾਂ ਨੂੰ ਦੋਨਾਂ ਨੂੰ ਸਾਫ਼ ਕਰਕੇ ਫੇਰ ਹੀ ਭਾਂਡੇ ਰੱਖਦੀ ਹਾਂ। ਰੱਖਦੇ ਤਾਂ ਟੋਕਰੇ ਦੇ ਵਿੱਚ ਹੀ ਅਸੀਂ ਭਾਂਡੇ, ਤੇ ਪਰ ਮੈਂ ਸਿੰਕਾਂ ਨੂੰ ਚੰਗੀ ਤਰ੍ਹਾਂ ਹੈ ਨਾ ਸਾਫ਼ ਕਰਕੇ ਫੇਰ ਹੀ ਮੈਂ ਭਾਂਡੇ ਧੋਂਦੀ ਹਾਂ। ਤੇ ਫਿਰ ਜਾਣੀ ਕਿ ਨਾਲੇ ਕਲੀਨ ਹੋ ਜਾਂਦੇ, ਨਾਲੇ ਵਧੀਆ ਲੱਗਦਾ ਉਹਦੇ ਮਨ ਨੂੰ ਤੇ ਤਸੱਲੀ ਜਿਹੀ ਹੋ ਜਾਂਦੀ ਹੈ। ਤੇ ਬਸ ਫਿਰ ਮੈਂ ਭਾਂਡੇ ਮਾਂਜ ਲਏ ਸੀ ਸਾਰੇ, ਤੇ ਬਸ ਹੁਣ ਧੋ ਧੋ ਕੇ ਮੈਂ ਟੋਕਰੇ ਦੇ ਵਿੱਚ ਰੱਖ ਦੂੰਗੀ ਸਾਰੇ ਭਾਂਡੇ। ਤੇ ਬੱਦਲਵਾਈ ਹੈ ਨਾ ਉੱਪਰ ਹੀ ਫਿਰਦੇ ਸੀ, ਬੱਦਲ ਤੁਰਿਆ ਤੇ ਮੀਂਹ ਕਦੋਂ ਵੀ ਆ ਸਕਦਾ ਸੀ। ਕਿਣ ਮਿਣ ਜਿਹੀ ਤਾਂ ਹੋਣ ਲੱਗ ਗਈ ਸੀ, ਬਰੀਕ ਜਿਹੀਆਂ ਕਣੀਆਂ ਡਿੱਗਣ ਲੱਗ ਗਈਆਂ ਸੀ। ਫਿਰ ਮੈਂ ਕਿਹਾ ਵੀ ਕਣੀਆਂ ਆਉਣ ਲੱਗ ਗਈਆਂ, ਤੇ ਫਿਰ ਮੰਮੀ ਕਹਿੰਦੀ ਨਹੀਂ ਵੀ ਚੱਲ ਹਜੇ ਦੇਖਦੇ ਹਾਂ, ਜੇ ਹਟ ਗਿਆ ਠੀਕ ਆ, ਕਈ ਵਾਰ ਹਵਾ ਬੱਦਲ ਉਡਾ ਕੇ ਲੈ ਜਾਂਦੀ ਆ, ਤੇ ਜੇ ਨਾ ਆਇਆ ਤਾਂ ਠੀਕ ਆ, ਜੇ ਆ ਗਿਆ ਤਾਂ ਫਿਰ ਚੱਕ ਕੇ ਅੰਦਰ ਪਾ ਦਾਂਗੇ। ਪਰ ਆਇਆ ਨਹੀਂ ਸੀ, ਟਲ ਗਿਆ ਸੀ ਮੀਂਹ। ਤੇ ਬਸ ਇੱਥੇ ਫਿਰ ਮੈਂ ਸਿੰਕ ਸੁੰਕ ਸਾਫ਼ ਕਰਨ ਲੱਗ ਗਈ ਸੀ ਇੱਧਰਲਾ ਵੀ, ਤੇ ਮੈਂ ਕਿਹਾ ਚੱਲ ਇਹਨਾਂ ਨੂੰ ਵੀ ਕਲੀਨ ਕਰਦਾ। ਤੇ ਬਸ ਇੱਥੇ ਫਿਰ ਮੈਂ ਸਾਰੇ ਭਾਂਡੇ ਧੋ ਕੇ ਰੱਖ ਦੂੰਗੀ। ਤੇ ਇੱਥੇ ਮੈਂ ਲੱਗ ਗਈ ਸੀ ਸੈਲਫ ਸਾਫ਼ ਕਰਨ, ਤੇ ਮੈਂ ਕਿਹਾ ਚੱਲ ਭਾਂਡੇ ਤਾਂ ਹੋ ਗਏ, ਤੇ ਫਿਰ ਮੈਂ ਕਿਹਾ ਗੈਸ ਗੂਸ ਵੀ ਸਾਫ਼ ਕਰਦੀ ਚੰਗੀ ਤਰ੍ਹਾਂ। ਤੇ ਅੱਜ ਅਸੀਂ ਜਾਣਾ ਸੀ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਹੈਗਾ ਸੰਗਰਾਂਦ ਦਾ ਦਿਹਾੜਾ। ਤੇ ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਨਹਾ ਤਾਂ ਲਏ ਸੀ ਸੁਬਾਹ ਹੀ, ਤੇ ਮੈਂ ਕਿਹਾ ਚੱਲ ਵੀ ਕੰਮ ਆਪਣੇ ਨਿਬੜ ਗਏ ਸੀ ਟਾਈਮ ਨਾਲ ਹੀ, ਫਿਰ ਮੈਂ ਕਿਹਾ ਚੱਲ ਜਾ ਆਵਾਂਗੇ ਤੇ ਕੀਰਤਨ ਸੁਣ ਆਵਾਂਗੇ ਹੈ ਨਾ, ਦੋ ਸ਼ਬਦ ਕੰਨਾਂ ਦੇ ਵਿੱਚ ਪੈਂਦੇ ਗੁਰੂ ਘਰ ਦੀ ਬਾਣੀ। ਤੇ ਵੈਸੇ ਫਿਰ ਮੈਂ ਇੱਥੇ ਕੰਮ ਨਿਬੇੜ ਕੇ ਤੇ ਬਸ ਸਿਰ ਸੁਰ ਵਾਹੂੰਗੀ। ਤੇ ਇਹ ਤੋਂ ਬਾਅਦ ਹੈ ਨਾ ਦੇਖੋ ਜੀ ਕੱਪੜੇ ਮੈਂ ਸੁੱਕਣੇ ਪਾਤੇ ਸੀ ਸਾਰੇ, ਤੇ ਧੁੱਪ ਵੀ ਨਿਕਲਦੀ ਹੁੰਦੀ ਸੀ, ਹਵਾ ਵੀ ਚੱਲੀ ਜਾਂਦੀ ਸੀ, ਕਿਤੇ ਬੱਦਲ ਹੋ ਜਾਂਦੇ ਸੀ, ਕਿਤੇ ਧੁੱਪ ਤੇਜ਼ ਹੋ ਜਾਂਦੀ ਸੀ, ਐਂ ਹੋਈ ਜਾਂਦਾ ਸੀ। ਤੇ ਇੱਧਰੋਂ ਅਸੀਂ ਨਾ ਬੇਲ ਆਹ ਥੱਲੋਂ ਥੱਲੋਂ ਵੱਢਤੀ ਫੁੱਲਾਂ ਵਾਲੀ, ਕਿਉਂਕਿ ਬਾਹਲੀ ਥੱਲੇ ਨੂੰ ਝੁਕੀ ਸੀ। ਉੱਧਰ ਜਾਮਣ ਵੀ ਅਸੀਂ ਵੱਢਤੀ ਥੱਲੋਂ ਸਾਰੀ ਛਾਂਗਤੀ, ਉੱਪਰੋਂ ਬਸ ਇੱਕ ਟਾਹਣਾ ਜਿਹਾ ਰੱਖ ਲਿਆ।
ਤੇ ਇੱਥੇ ਫਿਰ ਗੁਰਦੁਆਰਾ ਸਾਹਿਬ ਤੋਂ ਅਸੀਂ ਆ ਗਏ ਸੀ। ਲੰਗਰ 'ਚੋਂ ਅਸੀਂ ਲਿਆਂਦੀ ਸੀ ਦਾਲ ਤੇ ਮਿੱਠੇ ਚੌਲ ਸੀ ਤੇ ਲਿਆਂਦੇ ਸੀ ਅਸੀਂ। ਤੇ ਬਸ ਫਿਰ ਮੈਂ ਤਾਂ ਉੱਥੇ ਹੀ ਖਾ ਆਈ ਸੀ ਤੇ ਇਹਨਾਂ ਨੇ ਖਾ ਲਏ ਸੀ, ਸੁਨੇਹਾ ਤੇ ਮੰਮੀ ਨੇ। ਤੇ ਹੁਣ ਮੈਂ ਰੋਟੀ ਲਾਉਂਗੀ ਇਹਨਾਂ ਦੀ। ਮੈਂ ਕਿਹਾ ਚੱਲ ਹਨਾ ਰੋਟੀ ਲਾ ਦਾਂ, ਆਟਾ ਬਾਹਰ ਕੱਢਤਾ ਸੀ ਫਰਿੱਜ 'ਚੋਂ। ਤੇ ਇੱਥੇ ਹੀ ਕਰਾਂਗੇ ਆਪਾਂ ਵੀਡੀਓ the and. ਦੇਖੋ ਜੀ, ਮੀਂਹ ਵੀ ਆ ਗਿਆ। ਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਧੰਨਵਾਦ ਜੀ।